ਜਗਜੀਵਨ ਸਿੰਘ ਨੇ ਕਾਂਗਰਸ ਦੇ ਵਿੱਚ ਘਰ ਵਾਪਸੀ ਕਰ ਲਈ ਹੈ। ਚੰਡੀਗੜ੍ਹ ਦੇ ਵਿੱਚ ਜਗਜੀਵਨ ਨੇ ਕੈਪਟਨ ਅਮਰਿੰਦਰ ਸਿੰਘ ਦੀ ਮੌਜੂਦਗੀ ਵਿੱਚ ਕਾਂਗਰਸ ਦਾ ਮੁੜ ਤੋਂ ਹੱਥ ਫੜਿਆ। ਜਗਜੀਵਨ ਸਿੰਘ ਪਹਿਲਾਂ ਕਾਂਗਰਸ ਵਿੱਚ ਹੀ ਸਨ, ਪਰ ਕੁਝ ਮਤਭੇਦਾਂ ਕਾਰਨ ਉਹ ਅਕਾਲੀ ਦਲ ਵਿੱਚ ਚਲੇ ਗਏ ਸਨ ਤੇ ਹੁਣ ਫਿਰ ਤੋਂ ਉਹਨਾਂ ਕਾਂਗਰਸ ਦੇ ਵਿੱਚ ਵਾਪਸੀ ਕਰ ਲਈ ਹੈ।
ਇਹਨਾਂ ਦੇ ਦੋ ਪੀੜ੍ਹੀਆਂ ਤੋਂ ਹੀ ਅਕਾਲੀ ਰਹੇ ਨੇ, ਜ਼ਿਆਦਾ ਹੀ I think, ਹੈ ਨਾ? ਫਿਰ ਆ ਗਏ ਸੀ ਸਾਡੇ ਕੋਲ, ਫਿਰ then for some reason he left us again, ਉਹ ਚਲੇ ਗਏ ਔਰ ਅੱਜ with all his people, which will make us a big difference. ਇਹਦਾ ਅਸਰ ਪਏਗਾ ਸਾਨੂੰ ਬਹੁਤ in Payal and also in Sahnewal, and also we are very happy to welcome him.
ਮੌਕਾ ਪੁਰਾਣੇ ਕਾਂਗਰਸੀ ਆਗੂ ਦੀ ਘਰ ਵਾਪਸੀ ਦਾ ਸੀ, ਪਰ ਕੈਪਟਨ ਸਾਹਿਬ ਦੇ ਨਿਸ਼ਾਨੇ ਤੇ ਆਮ ਆਦਮੀ ਪਾਰਟੀ ਸੀ। ਕੈਪਟਨ ਨੇ ਆਪ ਦੇ ਕਿਸਾਨ ਮੈਨੀਫੈਸਟੋ ਨੂੰ ਕਾਂਗਰਸ ਦੇ ਜ਼ੁਬਾਨੀ ਕੀਤੇ ਹੋਏ ਵਾਅਦਿਆਂ ਦੀ ਕਾਪੀ ਦੱਸਿਆ।
ਆਪ ਨੇ ਜੀ ਜਿਹੜਾ ਕੱਲ ਮੈਨੀਫੈਸਟੋ ਰਿਲੀਜ਼ ਕੀਤਾ ਹੈਗਾ, ਇਹ ਸਮਝਿਆ ਜਾ ਰਿਹਾ ਕਿ ਦੂਸਰੀਆਂ ਪਾਰਟੀਆਂ ਦੀ ਨਕਲ ਹੈ।
ਉਹ ਤਾਂ ਸਾਡੀ ਨਕਲ ਹੈ, ਸਾਰੇ ਹੀ ਸਾਡੀ ਨਕਲ, ਇੱਕ 100% ਹੀ ਸਾਡੀ ਨਕਲ ਹੈ। ਓਨਲੀ ਇੱਕ ਚੀਜ਼ ਜਿਹੜੀ ਅਸੀਂ ਕਹੀ ਨਹੀਂ ਕਹੀ, ਜਿਹੜੀ ਇਹਨਾਂ ਨੇ ਕਹੀ ਹੈ ਕਿ ਅਸੀਂ ਗਰਲ ਚਾਈਲਡ ਨੂੰ 20,000 ਰੁਪਏ ਦੇਵਾਂਗੇ। That is a good suggestion, we can also adopt that suggestion. ਉਹਦੀ ਕੋਈ ਇਹੋ ਜਿਹੀ ਗੱਲ ਨਹੀਂ, ਲੇਕਿਨ ਜੋ ਐਗਰੀਕਲਚਰ ਦਾ ਜੋ ਪ੍ਰੋਗਰਾਮ ਹੈ, ਅਸੀਂ ਤਾਂ 2 ਮਹੀਨੇ ਦਾ ਦੇ ਰਹੇ।
ਸੈਕਸੁਅਲ ਜਿਹੜੇ ਐਲੀਗੇਸ਼ਨ ਲੱਗ ਰਹੇ ਨੇ ਆਪ ਦੇ ਵਰਕਰਾਂ।
ਤੁਸੀਂ ਕੀ ਕਹਿੰਦੇ ਹੋ ਇਹਨੂੰ? Journalism, plagiarism, what do you call it? This is Mr. Sandhu's plagiarism. ਉਹ ਸੰਧੂ ਹੀ ਹੈ ਜਿਹੜਾ ਸਾਡਾ ਪਲੇਜਰਿਜ਼ਮ ਕਰ ਰਿਹਾ।
ਕੈਪਟਨ ਸਾਹਿਬ ਨੇ ਨਿਸ਼ਾਨਾ ਚੌਥੇ ਫਰੰਟ ਉੱਤੇ ਵੀ ਲਾਇਆ। ਉਹਨਾਂ ਨਵਜੋਤ ਸਿੰਘ ਸਿੱਧੂ ਨੂੰ ਪੁੱਛਿਆ ਕਿ ਉਸਨੇ ਬੀਜੇਪੀ ਛੱਡੀ ਵੀ ਹੈ ਜਾਂ ਫਿਰ ਨਹੀਂ।
कैप्टन साहब, जो फोर्थ फ्रंट बन रहा है, जो बात आ रही है फोर्थ फ्रंट की।
ਕਿਹਨਾਂ ਦੀ ਜੀ?
Fourth front coming up, do you think the anti-incumbency vote
The what? The fourth front? Any anti-incumbency will be to the Congress. Congress cadres are very stable. They are all holding the ground. We have no problem with Congress. ਆਹ ਦੇਖ ਲਓ, ਅਕਾਲੀ ਤਾਂ ਸਾਨੂੰ ਜੁੜ ਰਹੇ ਨੇ। There is our people are withdrawing to ensure that the Congress candidate wins. So ਇੱਥੇ ਤਾਂ ਸਾਡੇ ਕੋਲ ਕੋਈ we have no problem.
Navjot Sidhu ਕੋਸ਼ਿਸ਼ ਕਰ ਰਿਹਾ ਜੀ ਜਿਹੜਾ ਫੋਰਥ ਫਰੰਟ ਹੈਗਾ ਉਹਦੇ ਵਿੱਚ
ਪਹਿਲਾਂ ਨਵਜੋਤ ਸਿੱਧੂ ਇਹ ਤਾਂ ਦੱਸੇ ਕਿ ਬੀਜੇਪੀ ਚਾਹੇ ਕਿਹੜੀ ਪਾਰਟੀ ਚ ਹੈ ਉਹ।
ਜਿਹੜੇ,
ਉਹਦੀ ਵਾਈਫ ਤਾਂ ਕਹਿੰਦੀ ਕਿ ਮੈਂ ਤਾਂ ਬੀਜੇਪੀ ਹਾਂ, ਇਹ ਵੀ ਕਹਿੰਦਾ ਮੈਂ ਹਾਲੇ ਫੈਸਲਾ ਨਹੀਂ ਕੀਤਾ। ਕੀ ਫੋਰਥ ਫਰੰਟ ਹੈ?
ਲੇਕਿਨ ਉਹ ਧਰਮ।
ਤਿੰਨ ਐਮਐਲਏ ਨਾਲ ਕੋਈ ਪਾਰਟੀ ਬਣ ਜਾਂਦੀ ਹੈ? ਪਹਿਲਾਂ ਮੈਨੂੰ ਇਹ ਦੱਸੋ। ਮੈਂ ਵੀ ਪਾਰਟੀ ਬਣਾਈ ਸੀ ਇੱਕ ਪੰਥਕ ਅਕਾਲੀ ਦਲ, ਅਗਰ ਤੁਹਾਨੂੰ ਯਾਦ ਹੋਏਗਾ। 2 ਸਾਲ ਦੇ ਵਿੱਚ ਅਸੀਂ ਆਰਗੇਨਾਈਜੇਸ਼ਨ ਨਹੀਂ ਬਣਾ ਸਕੇ, ਇਹ 3 ਮਹੀਨਿਆਂ 'ਚ ਬਣਾ ਲੈਣਗੇ।